ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੀ, ਜੋ ਅੱਜ ਵਾਰਡ ਨੰਬਰ ਇੱਕ ਦੇ ਵਿੱਚ ਇੱਕ ਗਰੀਬ ਪਰਿਵਾਰ ਜਗੀਰ ਸਿੰਘ, ਜਿਹਦਾ ਕਿ ਤਕਰੀਬਨ ਤਕਰੀਬਨ ਦੋ ਤਿੰਨ ਸਾਲ ਦੇ ਤਕਰੀਬ ਅ, ਹੋ ਚੁੱਕੇ ਆ, ਜੋ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ, ਕਿ ਉਹਨਾਂ ਦੀ ਜਿਹੜੀ ਕਮਾਈ ਦਾ ਸਾਧਨ ਸੀ, ਕਮਾਈ ਕਰਨ ਵਾਲਾ ਸੀ, ਉਹਨਾਂ ਦਾ ਖੁਦ ਆਪ ਦਾ ਹੀ ਐਕਸੀਡੈਂਟ ਹੋ ਗਿਆ। ਇਸ ਕਰਕੇ ਉਹ ਕਮਾਈ ਨਹੀਂ ਕਰ ਸਕਦੇ। ਇਸ ਕਰਕੇ ਉਹ ਵਿਚਾਰੇ ਮਸਾਂ ਗੁਜ਼ਾਰਾ ਕਰਕੇ ਆਪਦਾ ਪੇਟ ਪਾਲਦੇ ਆ। ਕੱਲ ਕਿ ਪਰ- ਪਰਸੋਂ ਦੀ ਗੱਲ ਹੈ ਕਿ ਪਰਸੋਂ ਉਹਨਾਂ ਦਾ ਜਿਹੜਾ ਮਕਾਨ ਸੀ ਬੱਤਿਆਂ ਤੇ, ਉਹ ਉਹਨਾਂ ਦਾ ਢਹਿ ਢੇਰੀ ਹੋ ਗਿਆ, ਪਰ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਕੀ ਕਹਿੰਦੇ ਆ, ਕਿਸ ਤਰ੍ਹਾਂ ਮਕਾਨ ਡਿੱਗਿਆ, ਕਿੰਨੀ ਕੁ ਸਮਰੱਥਾ ਹੈ ਤੁਹਾਡੇ ਕੋਲੇ, ਰੋਟੀ ਪਾਣੀ ਕਿਸ ਤਰ੍ਹਾਂ ਖਾ ਰਹੇ ਆ, ਕਿਵੇਂ ਖਾ ਰਹੇ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਜਗੀਰ ਜੀ, ਇਹ ਦੱਸੋ ਤੁਸੀਂ ਵੀ ਤੁ- ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹ ਐਕਸੀਡੈਂਟ ਹੋਏ?
ਹਾਂਜੀ। ਦੋ ਸਾਲ ਹੋ ਗਏ ਜੀ।
ਤੇ ਤਕਰੀਬਨ ਤਕਰੀਬਨ ਤੁਸੀਂ ਗੁਜ਼ਾਰਾ ਕਿਵੇਂ ਕਰਦੇ ਹੋ?
ਗੁਜ਼ਾਰਾ ਬਹੁਤ ਔਖਾ ਜੀ।
ਅੱਛਾ।
ਦਵਾ ਤੋਂ ਵੀ ਦੋਰੇ ਨਹੀਂ ਜਾਂਦੀ ਜੀ।
ਹਾਂਜੀ, ਤੇ ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ ਮਕਾਨ ਡਿੱਗਿਆ ਤੇ ਬੱਤਿਆਂ ਦੀ ਛੱਤ ਤੇ ਸੀ, ਕਿਸ ਤਰ੍ਹਾਂ ਡਿੱਗਿਆ, ਕਿਵੇਂ ਡਿੱਗਿਆ, ਕਦੋਂ ਡਿੱਗਿਆ?
ਹਾਂਜੀ। ਇਹ ਜੀ ਮਗਰਲੀ ਕੰਧ ਸੀ ਕੱਚੀ ਦੀ, ਦੂਜੀ ਉਹ ਕਿੱਲੀਆਂ ਇੱਟਾਂ ਸੀ, ਉਹ ਬਹਿ ਗਈ ਕੰਧ ਤੇ ਮਕਾਨ ਸਾਡਾ ਡਿੱਗ ਪਿਆ।
ਹੂੰ।
ਬਹੁਤ ਔਖਾ ਜੀ। ਤੇ ਸਾਡੀ ਸਹਾਇਤਾ ਕੀਤੀ ਜਾਵੇ, ਭੈਣ ਭਰਾ ਜੋ ਵੀ ਕੋਈ ਆ ਸੁਣਦਾ ਗਿਣਦਾ, ਸਾਡੀ ਸਹਾਇਤਾ ਸਾਡੀ ਕਰਨ। Punjab ਸਰਕਾਰ ਵੀ ਸਾਡੀ ਸਹਾਇਤਾ ਕਰੇ। ਜਿਹੜੇ ਬਾਹਰ ਬੈਠੇ ਆ ਸਾਡੇ ਭਰਾ, ਉਹ ਵੀ ਸਾਡੀ ਸਹਾਇਤਾ ਕਰ ਦੇਣ। ਬਸ ਅਸੀਂ ਇੰਨਾ ਇੰਨਾ ਕੁ ਚਾਹੁੰਦੇ ਸਾਡਾ ਮਕਾਨ ਬਣ ਜੇ। ਸਾਡਾ ਭਾਂਡਾ ਚੰਨਾ ਟੁੱਟ ਭੱਜ ਗਿਆ, ਕੋਈ ਨਹੀਂ ਸਾਡਾ ਕੋਈ ਬਚਿਆ ਵੀ ਚੀਜ਼। ਉਹ ਥੱਲੇ ਆ ਕੇ ਜੀ ਵੱਜ ਗਏ ਸਾਡੇ ਉੱਤੇ। ਹੋਰ ਬਸ ਬੈਠ ਸਮਾਨ ਸਾਡਾ ਬੈੱਡ, ਪੇਟੀ ਪੂਟੀ ਸਭ ਭੱਜ ਗਿਆ ਸਮਾਨ ਤੇ ਮਸਾਂ ਹੀ ਬਣਾਇਆ ਸੀ ਮੈਂ ਦੋ ਸਾਲ ਤੋਂ। ਮੈਨੂੰ ਬਹੁਤ ਔਖੇ ਨੂੰ ਦਵਾ ਤੋਂ ਹੀ ਲੋਕ ਨਜ਼ਰ ਜਾਂਦਾ, ਨਹੀਂ ਮਿਲੀ ਦਵਾ ਮੈਨੂੰ ਠੀਕ ਅੱਜ ਮੈਂ ਤੁਰ ਸਕਦਾ ਹਾਂ।
ਜੋ ਸਾਡੀ ਜਿਹੜੀ ਮਕਾਨ ਢਹਿ ਢੇਰੀ ਹੋ ਗਿਆ ਤੇ ਉਹਨਾਂ ਕੋਲੇ ਕੋਈ ਇਸ ਚੀਜ਼ ਦੀ ਸਮਰੱਥ ਹੈ ਨਹੀਂ ਮਕਾਨ ਪਾਉਣ ਦੀ ਵੀ। ਉਹ ਕਹਿੰਦੇ ਵੀ ਸਾਡਾ ਜਿਹੜਾ ਸਮਾਜ ਸੇਵੀ Punjab ਸਰਕਾਰ ਅਤੇ ਐਨ ਆਰ ਆਈ ਵੀਰ ਵੱਧ ਤੋਂ ਵੱਧ ਸਾਡੀ ਸਹਾਇਤਾ ਕਰਕੇ ਸਾਡਾ ਮਕਾਨ ਬਣਾਇਆ ਜਾਵੇ। ਹੁਣ ਤੁਹਾਡੇ ਨਾਲ ਜੋ ਕਿ ਜਗੀਰ ਸਿੰਘ ਦੇ ਆਸ-ਪਾਸ ਆਂਢ ਗੁਆਂਢ ਰਹਿੰਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਕਹਿੰਦੇ। ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਜੀ ਬਾਈ ਜੀ ਦਾ ਰੇਹੜੀ ਦਾ ਕੰਮ ਸੀਗਾ, ਆਵੇ ਖੜੀ।
ਹਾਂਜੀ ਹਾਂਜੀ।
ਦੋ ਸਾਲ ਪਹਿਲਾਂ ਇਹਦਾ ਐਕਸੀਡੈਂਟ ਹੋ ਗਿਆ, ਇੱਕ ਕਾਰ ਵੱਜ ਗਈ ਪਿੱਛੋਂ ਤੇ ਇਹਨਾਂ ਦੇ ਸੱਟ ਲੱਗ ਗਈ ਇੱਥੇ ਲੱਕ ਤੇ। ਉਹ ਉਦੋਂ ਬਾਅਦ ਤੁਰਨ ਤੋਂ ਵੀ ਔਖੇ ਹੋ ਗਏ ਤੇ ਰੁਜ਼ਗਾਰ ਵੀ ਖੜ ਗਿਆ, ਕੰਮ ਧੰਦਾ ਚੱਲਦਾ ਨਹੀਂ ਕੋਈ। ਇਹੀ ਸੀਗਾ ਸਾਰਾ ਟਾਈਮ ਪਾਸ ਕਰਨ ਵਾਲਾ ਤੇ ਬੱਚੇ ਛੋਟੇ ਆ ਹਜੇ ਤੇ ਬਸ ਕਮਾਈ ਦਾ ਕੋਈ ਸਾਧਨ ਨਹੀਂਗਾ।
ਹਾਂਜੀ
ਉੱਤੋਂ ਛੱਤ ਡਿੱਗ ਪਈ ਇਹਦੀ ਤੇ ਚਲੋ ਬਚ ਗਏ ਜੀ ਸਾਰੇ। ਵੈਸੇ ਬੱਚੇ ਸਕੂਲ ਗਏ ਸੀ, ਘਰੇ ਹੈ ਨਹੀਂ ਸੀ ਕੋਈ ਤੇ ਇਸ ਕਰਕੇ ਬਚ ਗਏ, ਤੇ ਥੱਲੇ ਪਏ ਹੁੰਦੇ ਤਾਂ ਨੁਕਸਾਨ ਹੋ ਜਾਣਾ ਸੀਗਾ। ਆ ਦੇਖ ਲਓ ਤੁਸੀਂ, ਮਾਰੋ ਨਿਗਾਹ। ਤੇ ਬਾਕੀ ਅਸੀਂ ਕਹਿੰਦੇ ਵੀ ਸਾਰਾ ਸਮਾਜ ਸੇਵੀ ਜਿਹੜੀ ਜੋ ਚੱਲਦੀਆਂ ਸੰਸਥਾ ਇਹਦੀ ਮਦਦ ਕਰਨ, Punjab ਸਰਕਾਰ ਕਰੇ, ਇਹਦੀ ਛੱਤ ਪਾ ਦੇਣ, ਘਰ ਬਣ ਜੇ, ਚਲੋ ਰਹਿਣ ਨੂੰ ਸਿਰ ਤੇ ਛੱਤ ਚਾਹੀਦੀ ਹੈ ਤੇ ਹੋਰ ਬਾਕੀ ਇਹਦਾ ਇਲਾਜ ਹੋ ਜੇ।
ਹਾਂਜੀ
ਬਾਕੀ ਅਸੀਂ ਇਹੀ ਕਹਿੰਦੇ ਆ ਵੀ ਵੀਰ ਦੀ ਵੱਧ ਤੋਂ ਵੱਧ ਮਦਦ ਕਰੋ, ਬਹੁਤ ਔਖਾ ਹੈ।
ਹਾਂਜੀ, ਜੋ ਆਂਢ ਪੜੋਸ ਜਿਹੜੇ ਬਾਈ ਜੀ ਕਹਿ ਰਹੇ ਆ, ਕਹਿੰਦੇ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਕਿ ਇਹਨਾਂ ਦਾ ਜੋ ਮਕਾਨ ਆ, ਸਮਾਜ ਸੇਵੀ ਹੋਰ ਐਨ ਆਰ ਆਈ ਵੀਰ Punjab ਸਰਕਾਰ ਵੱਲੋਂ ਜਿਹੜਾ ਬੱਤਿਆਂ ਦਾ ਮਕਾਨ ਆ ਇਹ ਤੇ ਪਵਾਇਆ ਜਾਵੇ ਤੇ ਲੈਂਟਰ ਪਵਾ ਕੇ ਤੇ ਇਹਨਾਂ ਦੀ ਸਹਾਇਤਾ ਕਰਕੇ ਇਹਨਾਂ ਦੀ ਜਿਹੜੀ ਸਹਾਇਤਾ ਵੱਧ ਤੋਂ ਵੱਧ ਕੀਤੀ ਜਾਵੇ। ਮੈਂ ਪ੍ਰੇਮ ਮਨਚੰਦਾ, ਇੰਡੀਅਨ ਨਿਊਜ਼, ਮੁੱਦਕੀ। ਤੇ ਕੀ ਕਹਿਣਾ ਚਾਹੋਗੇ ਤੁਸੀਂ ਸਮਾਜ ਸੇਵੀ ਨੂੰ?
ਸਮਾਜ ਸਾਨੂੰ ਇਹੋ ਕਹਿੰਦੇ ਵੀ ਸਾਡਾ ਮਕਾਨ ਬਣ ਜੇ, ਦਾਜ ਵਾਰ ਹੋ ਜੇ ਸਾਡਾ, ਚੱਲ ਅਸੀਂ ਮਾੜੇ ਮੋਟੇ ਪੱਲੇ ਫਿਰਨ ਜੋਗੇ ਹੋ ਜਾਈਏ। ਇਸ ਭੈਣ ਭਰਾਵਾਂ ਤੋਂ ਇਹੋ ਮੰਗਦੇ ਹਾਂ। ਸਰਕਾਰ ਨੂੰ ਵੀ ਬੇਨਤੀ ਸਾਡੀ ਸਾਡੀ ਸਹਾਇਤਾ ਕੀਤੀ ਜਾਵੇ। ਜਿਹੜੇ ਭਰਾ ਬੈਠੇ ਮੇਰੇ ਸੱਜਣ ਮਿੱਤਰ ਵੀਰ ਸਾਰੇ ਸਾਰੇ ਸਹਾਇਤਾ ਕਰਨ। ਬਹੁਤ ਹੀ ਮਨਕਾਬ ਹੋਈ ਗੱਲ ਹੋਈ ਪਈ ਹੈ।
ਹਾਂਜੀ।